ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਾਮ ਸਿਮਰਨ ਕਰਨ ਵਾਲਿਓ ਪਿਆਰਿਓ, ਆਪ ਦੇ ਚਰਨਾਂ ਵਿੱਚ ਬਹੁਤ ਬਹੁਤ ਨਮਸਕਾਰ। ਕਿਉਂਕਿ ਜਿਹੜੇ ਧਾਰਮਿਕ ਵੀਡੀਓ ਹੈ ਉਹ ਗੁਰੂ ਕੇ ਪਿਆਰੇ ਪ੍ਰਮਾਤਮਾ ਵਿੱਚ, ਵਾਹਿਗੁਰੂ ਵਿੱਚ ਵਿਸ਼ਵਾਸ ਕਰਨ ਵਾਲੇ ਸੁਣਦੇ ਨੇ। ਸੋ ਆਪਾਂ ਨੂੰ ਭੇਦਭਾਵ ਤਾਂ ਕਿਸੇ ਨਾਲ ਕਰਨਾ ਨਹੀਂ ਚਾਹੀਦਾ। ਜਿੱਦਾਂ ਮਹਾਰਾਜ ਕਹਿੰਦੇ ਨਮੋ ਸਰਬ ਰੂਪੇ, ਵਾਹਿਗੁਰੂ ਜੀ ਸਾਰੇ ਨਮਸ ਮਹਾਰਾਜ ਤੇਰੇ ਰੂਪ ਨੇ ਸਾਰੇ, ਸੱਚੇ ਪਾਤਸ਼ਾਹ ਨਮਸਕਾਰ ਹੈ। ਸੋ ਆਪਾਂ ਅੰਮ੍ਰਿਤ ਵੇਲੇ, ਜਾਣੀ ਕਿ ਪਹਿਲੀ ਵਾਰ ਤਾਂ ਆਪਾਂ ਇਹ ਸੋਚੀਏ ਵੀ ਅੰਮ੍ਰਿਤ ਵੇਲਾ ਨਾ ਇਹ ਸਾਰੇ ਜੀਵਨ ਨੂੰ ਵੀ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਸ਼ੁਰੂਆਤ ਸ਼ੁਰੂਆਤ ਆਪਣੀ ਜਨਮ ਤੋਂ ਹੁੰਦੀ ਹੈ, ਪਰ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਹੁੰਦੀ ਹੈ। ਇੱਕ ਤਾਂ ਸੱਚੇ ਪਾਤਸ਼ਾਹ ਮਹਾਰਾਜ ਦਾ ਯਕੀਨ ਰੱਖੋ, ਗੁਰੂ ਤੁਹਾਡੇ ਅੰਗ ਸੰਗ ਹੈ। ਤੁਸੀਂ ਭਾਵੇਂ ਜਪ ਤਪ ਵੀ ਤੁਹਾਡੇ ਤੋਂ ਨਹੀਂ ਹੁੰਦਾ, ਪਰ ਗੁਰੂ ਬਾਰੇ ਖਿਆਲ ਆਈ ਜਾਂਦਾ ਵੀ ਕਿ ਮੇਰਾ ਗੁਰੂ ਮੇਰਾ ਕਾਰਜ ਨਹੀਂ ਕਰ ਰਿਹਾ, ਕੀ ਗੱਲ ਹੈ, ਮੇਰੇ 'ਚ ਕੀ ਕਮੀ ਹੈ, ਵੀ ਸਭ ਦੇ ਕਾਰਜ ਹੋਈ ਜਾਂਦੇ ਨੇ, ਜਾਂ ਮੈਂ ਜਾਣੀ ਕਿ ਢਿੱਲ ਮੱਠ ਹੈ, ਦੇਹ ਠੀਕ ਨਹੀਂ ਹੈਗੀ। ਗੁਰੂ ਵੱਲ ਵਾਰ-ਵਾਰ ਜਾਂਦੇ ਆ। ਜਿਵੇਂ ਛੋਟਾ ਜਿਹਾ ਬੱਚਾ ਹੁੰਦਾ ਉਹਦਾ ਕੋਈ ਸਹਾਰਾ ਨਹੀਂ ਹੁੰਦਾ, ਵਾਰ-ਵਾਰ ਉਹ ਕਿਤੇ ਇਸ ਤਰ੍ਹਾਂ ਦੀ ਜਗ੍ਹਾ 'ਤੇ ਹੈ ਜਿੱਥੇ ਉਹ ਲੱਗਦਾ ਕਿ ਮੇਰੀ ਕੋਈ ਬਾਂਹ ਫੜੇ, ਮੈਨੂੰ ਕੋਈ ਰਸਤਾ ਦਿਖਾਵੇ, ਕੋਈ ਉਹਨੂੰ ਇੱਛਾ ਹੋਵੇ ਕਿ ਮੈਂ ਸਹੀ ਰਸਤੇ 'ਤੇ ਜਾਵਾਂ। ਉਹ ਵਾਰ-ਵਾਰ ਅੰਦਰੋਂ ਬੁੱਧੀ ਉਹਦੀ ਚਿਤਵਦੀ ਹੈ ਕਿ ਮੈਂ ਸਹੀ ਰਸਤੇ 'ਤੇ ਚਲਾ ਜਾਵਾਂ। ਇਸ ਤਰ੍ਹਾਂ ਆਪਾਂ ਜ਼ਿੰਦਗੀ ਦੇ ਵਿੱਚ ਗੁਰੂ ਬਾਰੇ ਸੋਚਦੇ ਰਹਿੰਦੇ ਹਾਂ ਕਿ ਮਹਾਰਾਜ ਮੇਰੀ ਬਾਂਹ ਫੜੋ, ਮੈਨੂੰ ਇਸ ਮੁਸ਼ਕਲ ਵਿੱਚੋਂ ਕੱਢੋ। ਵਾਰੀ-ਵਾਰੀ ਜਿਵੇਂ ਛੋਟੇ ਜਿਹੇ ਕੱਦ ਦਾ ਬੱਚਾ ਉਤਲੇ ਵੱਡੇ ਬੰਦੇ ਨੂੰ ਦੇਖਦਾ, ਮੂੰਹ ਵੱਲ ਦੇਖਦਾ ਕਿ ਮੇਰੇ 'ਤੇ ਇਹ ਮਿਹਰ ਕਰੇਗਾ, ਮੇਰੇ ਤਰਸ ਕਰੇਗਾ। ਇਸ ਤਰ੍ਹਾਂ ਗੁਰੂ ਨੂੰ ਆਪਾਂ ਯਾਦ ਕਰਦੇ ਹਾਂ, ਭਾਵੇਂ ਭਜਨ ਨਹੀਂ ਹੁੰਦਾ ਪਰ ਯਾਦ ਸਾਡੇ ਅੰਦਰ ਚੱਲਦੀ ਰਹਿੰਦੀ ਹੈ ਗੁਰੂ ਦੀ। ਸੋ ਇੱਕ ਤਾਂ ਯਕੀਨ ਕਰੋ ਗੁਰੂ ਨੂੰ, ਜੇ ਤੁਸੀਂ ਪਿਆਰ ਕਰਦੇ ਹੋ, ਗੁਰੂ ਤੁਹਾਡਾ ਕਾਰਜ, ਗੁਰੂ ਤੁਹਾਡੀ ਹਰ ਤਰ੍ਹਾਂ ਕਰਕੇ ਕੋਈ ਵੀ ਮੁਸ਼ਕਲ ਹੈ, ਸਰੀਰਕ ਤੌਰ 'ਤੇ ਹੈ ਜਾਂ ਆਰਥਿਕ ਤੌਰ 'ਤੇ ਹੈ, ਸਮਾਜਿਕ ਤੌਰ 'ਤੇ ਹੈ, ਗੁਰੂ ਤੁਹਾਡੀ ਇੱਛਾ ਜ਼ਰੂਰ ਪੂਰੀ ਕਰੇਗਾ, ਜ਼ਰੂਰ ਪੂਰੀ ਕਰੇਗਾ। ਤੇ ਤੁਸੀਂ ਯਕੀਨ ਬਣਾਓ ਉਹਨੂੰ ਪਿਆਰ ਦੇ ਨਾਲ, ਮਾਤਾ ਪਿਤਾ ਦੇ ਨਾਲ ਜਿਵੇਂ ਆਪਾਂ ਵਰਤਾਵ ਕਰਦੇ ਹਾਂ, ਉਸ ਤਰ੍ਹਾਂ ਗੁਰੂ ਨੂੰ ਇੱਕ ਅਸੂਲਾਂ ਵਿੱਚ, ਇੱਕ ਨਿਰਾ ਪੂਰਾ ਮਰਿਆਦਾ ਵਿੱਚ ਬੰਨਿਆ ਹੋਇਆ ਵੀ ਨਾ ਤੁਸੀਂ ਸਮਝੋ ਗੁਰੂ ਨੂੰ। ਗੁਰੂ ਇੱਕ ਪਿਆਰ ਹੈ, ਗੁਰੂ ਪਿਆਰ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਜਪ ਤਪ ਨਹੀਂ ਹੁੰਦਾ, ਪਰ ਗੁਰੂ ਦੇ ਨਾਲ ਸਿੱਧੀ ਅੰਦਰ ਸਿਮਰਨ ਤੁਸੀਂ ਸ਼ੁਰੂ ਗੁਰੂ ਦੀ ਯਾਦ ਦੇ ਨਾਲ ਜੁੜ ਜਾ ਕਰੋ। ਬਹੁਤ ਤਰੀਕੇ ਨੇ। ਜੇ ਮਹਾਰਾਜ ਕਹਿੰਦੇ ਨੇ ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਪਤਾ ਨਹੀਂ ਕੌਣ ਬੰਦਾ, ਕਿਹੜਾ ਬੰਦਾ ਕਿਸ ਤਰ੍ਹਾਂ ਗੁਰੂ ਦੀ ਪ੍ਰੇਮ ਭਗਤੀ ਵਿੱਚ ਜੁੜ ਜਾਏ, ਕੋਈ ਪਤਾ ਨਹੀਂ। ਕਈ ਤਰ੍ਹਾਂ ਦੀ ਭਗਤੀ ਹੁੰਦੀ ਹੈ। ਸੋ ਕਹਿਣ ਦਾ ਭਾਵ, ਜੇ ਤੁਹਾਡਾ ਪਾਠ ਪੂਜਾ ਨਾਮ ਸਿਮਰਨ ਨਹੀਂ ਜੀ ਕਰਦਾ, ਤਾਂ ਤੁਸੀਂ ਅੰਮ੍ਰਿਤ ਵੇਲੇ ਅੰਮ੍ਰਿਤਸਰ ਸਾਹਿਬ, ਹਰਮੰਦਰ ਸਾਹਿਬ ਤੋਂ ਜੋ ਕੀਰਤਨ ਹੁੰਦਾ ਹੈ, ਉਹ ਤੁਸੀਂ ਸੁਣਨਾ ਸ਼ੁਰੂ ਕਰ ਦਿਓ ਬਸ। ਉਹਦਾ ਬਹੁਤ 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 ਜ਼ਿਆਦਾ ਫਲ ਮਿਲਦਾ, ਵੱਡੀ ਭਗਤੀ ਹੈ। ਹਰਮੰਦਰ ਸਾਹਿਬ ਤੋਂ ਕੀਰਤਨ ਸੁਣਨ ਦੀ ਹੈ ਜਿਹੜੀ, ਉਹ ਭਗਤੀ ਬਹੁਤ ਵੱਡੀ ਹੈ। ਕਿੰਨੀ ਕੁ? ਕੋਟਕ ਜਗ ਫਲਾ ਸੁਣ ਗਾਵਣ ਹਾਰੇ RAM। ਕੋਟਕ ਜਗ ਕਰੋੜ, ਕੋਟ ਦਾ ਮਤਲਬ ਕਰੋੜ, ਕਰੋੜਾਂ ਜੱਗ। ਜਿਵੇਂ ਪਹਿਲਾਂ ਜੱਗ ਕਰਦੇ ਹੁੰਦੇ ਲੋਕ, ਵੇਦਾਂ ਦੇ ਮੰਤਰ ਪੜ੍ਹਦੇ, ਹਵਨ ਕਰਦੇ, ਫਿਰ ਉਹ ਆਪਦਾ ਲੰਗਰ ਚਲਾਉਂਦੇ, ਸਭ ਨੂੰ ਛਕਾਉਂਦੇ। ਕਹਿੰਦੇ ਜੇ ਇੱਕ ਵਾਰੀ ਵੀ ਕੀਰਤਨ ਸੁਣਿਆ ਜਾਵੇ ਨਾ, ਇੱਕ ਵਾਰੀ ਕੀਰਤਨ, ਕਰੋੜਾਂ ਹੀ ਜੱਗਾਂ ਦਾ ਫਲ ਮਿਲ ਜਾਂਦਾ ਹੈ। ਇਸ ਦਾ ਹਰਮੰਦਰ ਸਾਹਿਬ ਤੋਂ ਜੋ ਵੀ ਕੀਰਤਨ ਆਉਂਦਾ, ਤੁਸੀਂ ਉਹਨੂੰ ਸੁਣਨਾ ਸ਼ੁਰੂ ਕਰ ਦਿਓ ਰੋਜ਼ ਵੀ ਮੈਂ ਸੁਣਨਾ ਹੀ ਸੁਣਨਾ। ਬਹੁਤ ਵੱਡੀ ਭਗਤੀ ਹੈ, ਬਹੁਤ ਵੱਡਾ ਮਹਾਤਮ ਹੈ। ਫਿਰ ਕਬੀਰ ਸਾਹਿਬ ਕਹਿੰਦੇ ਨੇ, ਨਾ ਹਰ ਜਸ ਸੁਣੈ ਨਾ ਹਰ ਜਸ ਗਾਵੈ, ਬਾਤਨ ਹੀ ਅਸਮਾਨ ਗਰਾਵੈ। ਕਹਿੰਦੇ ਨਾ ਹਰੀ ਦਾ ਜਸ ਸੁਣਦੇ ਨੇ, ਨਾ ਹਰੀ ਦਾ ਜਸ ਗਾਉਂਦੇ ਨੇ, ਭਾਵ ਨਾ ਕੀਰਤਨ ਕਰਦੇ ਨੇ, ਨਾ ਕੀਰਤਨ ਸੁਣਦੇ ਨੇ। ਜੇ ਤੁਹਾਨੂੰ ਤੁਸੀਂ ਆਪ ਕੀਰਤਨ ਕਰ ਲਓ, ਕੀਰਤਨ ਦੇ ਵਿੱਚ ਨਾ ਕੋਈ ਯਾਦ ਹੀ ਨਹੀਂ ਹੁੰਦਾ ਕਿ ਵਾਜਾ ਵਜਾਉਣਾ, ਢੋਲਕੀਆਂ, ਤਬਲੇ ਵਜਾਉਣੇ ਨੇ, ਸਿੱਧੀ ਗਾਉਣ ਲੱਗ ਜਾਓ। ਕਈ ਵਾਰੀ ਆਪਣੇ ਕੰਮ ਧੰਦਾ ਕਰਦੇ ਹਾਂ, ਆਪਾਂ ਆਮ ਹੀ ਗੁਣਗੁਣਾਉਣ ਲੱਗ ਜਾਂਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਦੋਂ ਸ਼ੁਰੂ ਹੋ ਗਏ। ਉਹ ਸਾਡੇ ਮਨ ਦੀ ਅਵਸਥਾ ਹੁੰਦੀ ਹੈ, ਉਦੋਂ ਅਸੀਂ ਥੋੜ੍ਹਾ ਜਿਹਾ ਬਸਮਾਦ ਵਿੱਚੋਂ ਹੁੰਦੇ ਹਾਂ। ਇਸ ਕਰਕੇ ਜੇ ਅਸੀਂ ਦੋ ਚਾਰ ਤੁਕਾਂ ਵੀ ਬਾਣੀ ਦੀਆਂ ਗਾ ਲਿਆ ਕਰੋਗੇ ਨਾ, ਇਹ ਜ਼ਰੂਰੀ ਨਹੀਂ ਕਿ ਵਾਹਿਗੁਰੂ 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 ਇਸ ਤਰ੍ਹਾਂ ਕਰਨਾ। ਤੁਸੀਂ ਹਾਲਾ ਆਪਣੇ ਦੇਖਿਆ ਕਰੋ, ਜੇ ਤੁਸੀਂ ਨਾ ਇਸ ਨੂੰ ਗਾਓਗੇ ਵੀ ਵਾਹਿਗੁਰੂ ਵਾਹਿਗੁਰੂ ਗਾ ਲਿਆ ਕਰੋ ਇਸ ਤਰ੍ਹਾਂ ਲੰਮੀ ਧੁਨ ਦੇ ਵਿੱਚ। ਜਾਂ ਤੁਸੀਂ ਕੋਈ ਵੀ ਪੌੜੀ ਲੈ ਲਓ ਜਪਜੀ ਸਾਹਿਬ ਦੀ, ਉਹਨੂੰ ਗਾ ਲਓ। ਤੁਸੀਂ ਦੇਖੋ, ਗਾਉਣਾ ਜਪਣ ਦੇ ਨਾਲੋਂ ਬਹੁਤ ਸੌਖਾ ਹੈ, ਬਹੁਤ ਜ਼ਿਆਦਾ ਸੌਖਾ ਹੈ। ਜੇ ਤੁਸੀਂ ਜਪਜੀ ਸਾਹਿਬ ਦੀ ਪੌੜੀ ਗਾਉਣੀ ਗਾ ਸਕਦੇ ਹੋ। ਗੁਰੂ ਦੀ ਮਹਿਮਾ ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਇਸ ਤਰ੍ਹਾਂ ਗਾ ਲਓ, ਇਹ ਭਗਤੀ ਹੈ। ਇਹਦਾ ਇੰਨਾ ਜ਼ਿਆਦੇ ਮਹਾਤਮ ਹੈ, ਮਹਾਰਾਜ ਨੇ ਕਹਿ ਦਿੱਤਾ ਵੀ ਕੋਟ ਕਰੋੜ ਜੱਗਾਂ ਦਾ ਫਲ ਮਿਲਦਾ ਹੈ ਗਾਉਣ ਦੀ ਜਿਹਨੂੰ ਆਦਤ ਪਾਈ। ਗੁਰੂ ਨਾਨਕ ਪਾਤਸ਼ਾਹ ਨੇ ਗਾਈ, ਸਾਰੀ ਬਾਣੀ ਗਾਈ ਹੈ, ਗਾ ਗਾ ਕੇ ਗਾ ਗਾ ਕੇ ਗੁਰੂ ਨਾਨਕ ਪਾਤਸ਼ਾਹ ਨੇ, ਮਹਾਰਾਜ ਨੇ ਆਪਣੇ ਆਪ ਨੂੰ ਢਾਡੀ ਵੀ ਕਿਹਾ, ਮੈਂ ਢਾਡੀ ਆ ਬਈ, ਮੈਂ ਕੋਈ ਭਗਤ ਭੁਗਤ ਨਹੀਂ ਹੈਗਾ, ਮੈਂ ਤਾਂ ਢਾਡੀ ਆ। ਹਉ ਢਾਡੀ ਕਾ ਨੀਚ ਜਾਤ, ਵੀ ਮੈਂ ਤਾਂ ਨੀਵੀਂ ਜਾਤ ਦਾ, ਭਾਵੇਂ ਮੈਂ ਨੀਵਾਂ, ਹੋਰ ਉੱਤਮ ਜਾਤ ਸੰਦਾਏ ਦੇ ਜਿਹੜੇ ਵੱਡੇ ਨੇ ਉਹ ਵੱਡੇ ਕਹਾਈ ਜਾਣ, ਮੈਂ ਤਾਂ ਇੱਕ ਨੀਚ, ਇੱਕ ਕੀੜਾ, ਇੱਕ ਛੋਟਾ ਜਿਹਾ ਗੁਰੂ ਦਾ ਜਸ ਗਾਉਣ ਵਾਲਾ। ਕਹਿੰਦੇ ਹਰੀ ਦਾ ਜਸ ਗਾਉਣਾ ਬਹੁਤ ਵੱਡੀ ਭਗਤੀ ਹੈ। ਜਿਹੜਾ ਗਾਉਂਦੇ ਵੀ ਨਹੀਂ, ਸੁਣਦੇ ਵੀ ਨਹੀਂ, ਉਹ ਤਾਂ ਕਹਿੰਦੇ ਬਸ ਜਿਵੇਂ ਗੱਲਾਂ ਗੱਲਾਂ ਦੇ ਨਾਲ ਅਸਮਾਨ ਗਿਰਾਉਣ ਵਾਲੇ। ਅਸਮਾਨ ਕਿਹੜਾ ਕੋਈ ਬਰਾਂਡਾ ਹੈ ਜਾਂ ਕੋਈ ਲੈਂਟਰ ਹੈ ਜਾਂ ਕੋਈ ਇਮਾਰਤਾਂ ਨੂੰ ਗਿਰਾ ਲਾਂਗੇ ਆਪਾਂ, ਪਰ ਉਹ ਗੱਲਾਂ ਨਾਲ ਕਹਿੰਦੇ ਨਹੀਂ, ਅਸੀਂ ਜਿਹੜਾ ਨੀਲਾ ਨੀਲੀ ਆਕਾਸ਼ ਹੈ, ਨੀਲਾ ਆਕਾਸ਼ ਇਹਨੂੰ ਥੱਲੇ ਸੁੱਟ ਕੇ ਹਟਾਂਗੇ, ਇਹ ਬਿਲਡਿੰਗ ਥੋੜ੍ਹੀ ਹੈ ਕੋਈ ਆਕਾਸ਼। ਮਹਾਰਾਜ ਕਹਿੰਦੇ ਜਿਵੇਂ ਕਿਸੇ ਬੰਦੇ ਨੂੰ ਭੁਲੇਖਾ ਪੈ ਜੇ ਵੀ ਆਕਾਸ਼ ਜਿਹੜਾ ਨੀਲਾ ਨੀਲਾ ਅਸਮਾਨੀ ਕਲਰ, ਵੀ ਆਕਾਸ਼ ਨੂੰ ਥੱਲੇ ਸੁੱਟਣਾ ਹੀ ਸੁੱਟਣਾ, ਉਹਨਾਂ ਨੂੰ ਪਤਾ ਨਹੀਂ ਵੀ ਅਸਮਾਨ ਗਿਰਦੇ ਨਹੀਂ ਹੁੰਦੇ, ਅਸਮਾਨ ਵਿੱਚ ਸਮਾਇਆ ਜਾਂਦਾ ਹੈ। ਇਸ ਕਰਕੇ ਗੱਲਾਂ ਨਾਲ ਕੁਛ ਨਹੀਂ, ਜੇ ਤੁਸੀਂ ਹਰੀ ਦਾ ਜਸ ਗਾਓਗੇ ਤਾਂ ਆਕਾਸ਼ ਜਿੰਨੀ ਉੱਚੀ ਅਵਸਥਾ ਬਣਾ ਲਓਗੇ। ਹਰ ਜਸ ਸੁਣੈ ਨਾ ਹਰ ਜਸ ਗਾਵੈ, ਬਾਤ ਨਹੀਂ ਅਸਮਾਨ ਗਿਰਾਵੈ। ਕੀਰਤਨ ਸੁਣਨਾ ਤਾਂ ਨਿਰਵਾਣ ਕੀਰਤਨ ਗਾਵੋ, ਕਰਤੇ ਕਾ ਭਾਈ ਨਿਮਖ ਸਿਮਰਤ ਜਦ ਛੂਟੈ। ਕਹਿੰਦੇ ਐਡੀ ਵੱਡੀ ਭਗਤੀ ਇਹ ਸੁਣਨਾ ਸੁਣਨਾ। ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਤੋਂ ਕੀਰਤਨ ਜਿਹੜਾ ਬੰਦਾ ਸੁਣਨ ਲੱਗ ਗਿਆ, ਬਹੁਤ ਬੰਦਿਆਂ ਦੀ ਬਹੁਤ ਵੱਡੀ ਉੱਚੀ ਅਵਸਥਾ ਹੋ ਗਈ। ਐਡਾ ਐਡਾ ਫਲ ਹੈ ਇਹਦਾ, ਤੁਸੀਂ ਆਦਤ ਪਾ ਕੇ ਦੇਖੋ, ਸੌਖਾ ਵੀ ਹੈ, ਸੋ ਨਾਲ ਨਾਲ ਤੁਹਾਨੂੰ ਗਾਇਕੀ ਵੀ ਆਊਗੀ, ਗਾਉਣਾ ਵੀ ਆਊਗਾ, ਅਭਿਆਸ ਹੋ ਜਾਊਗਾ, ਸੁਰਤੀ ਉਡਾਰੀਆਂ ਮਾਰਨ ਲੱਗ ਜਾਊਗੀ, ਯਕੀਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।